ਤੇ ਮਰਜ਼ੀ ਸਾਈ ਬੋੜੀ ਪੈਂਹਠ ਦਾ ਪਰ ਚੱਲ ਚੱਲ ਚੱਲ
ਪਰ ਪਰ ਹੁਣ ਤਾਂ ਬਾਈ ਵੀ ਨਹੀਂ ਬੋਲੇ।
ਲਿਖ ਯਾਰ ਹੁਣ, ਲਿਖ ਯਾਰ। ਪਾ ਦੇ ਪਾ ਦੇ ਯਾਰ। ਬਾਹਰ ਵਾਲਾ ਕੰਮ ਨਹੀਂ। ਤੂੰ ਚੰਗਾ ਬਾਈ ਕਹਿੰਦਾ ਟਰੈਕਟਰ ਯਾਰ, ਹੋਰ ਲੈਣੀ ਦੋ ਹਜ਼ਾਰ ਬਿਆਲੀ ਦਾ ਭਰ ਦੇ ਯਾਰ।
ਤੂੰ ਕਿੰਨੇ ਦਾ ਕਹਿੰਦਾ ਹੈ?
ਹੋਰ ਫਿਰ ਛੱਡ ਬੜਾ ਸੱਤਰ ਦਾ ਤੇਰਾ ਨਹੀਂ ਜਾਂਦਾ ਯਾਰ। ਨਾ ਸੱਤਰ ਤੋਂ ਤੋਂ ਨਾ ਪੈਂਹਠ ਹੁੰਦਾ ਜਿਹੜਾ ਕੋਈ ਬਣਦੀ ਹੈ ਗੱਲ।
ਐ ਨਹੀਂ ਇਹਨੂੰ ਅਸਾਂ ਮੋਢਿਆਂ ਤੇ
ਆਹ ਲੈ ਪੂਰੇ ਪੰਤਾਲੀ ਦਾ ਭਰ ਦੇ। ਹੋਰ ਫਿਰ ਹੁਣ
ਤੂੰ ਕਿੰਨੇ ਦਾ ਕਹਿ ਰਿਹਾ ਹੈ? ਤੂੰ ਕਿੰਨੇ?
ਸੱਤਰ ਦਾ, ਉਹ ਸੱਤਰ ਦਾ ਵੀ ਕਹਿੰਦਾ ਯਾਰ, ਪੈਂਹਠ ਦਾ ਨਾ ਪੈਂਹਠ ਦਾ ਬਾਬਾ।
ਉਹ ਪਚੱਤਰ ਸੱਤਰ ਦਾ ਨਹੀਂ ਜਾਂਦਾ।
ਇੱਕ ਮਿੰਟ, ਜਿਹੜਾ ਗੱਲ ਬਣੂ ਕੋਈ ਉਰੇ ਜਾ।
ਕੱਚੀਆਂ ਗੱਲਾਂ ਦਾ ਕੀ ਫਾਇਦਾ ਹੁੰਦਾ? ਹਾਂ, ਗਲਤ ਗੱਲ ਦਾ ਕੀ ਫਾਇਦਾ ਹੁੰਦਾ? ਤਾਂ ਪਤਾ ਹੀ ਹੁੰਦਾ ਵੀ ਕਿੱਥੇ ਕੁਝ ਬਣਨਾ, ਕਿੱਥੇ ਬਣਨਾ।
ਕਿਹੜਾ ਟਰੈਕਟਰ ਹੈਗਾ?
ਐਂਟਰਾ ਬਾਈ।
ਐਂਟਰ ਉਹ ਖੜਾ ਜਿਹੜਾ ਦੋ ਸੌ ਪੈਂਹਠ। ਠੀਕ ਹੈ, ਠੀਕ ਹੈ। ਹੋਰ ਜੀ,
ਦਿਖਾਉਣੇ ਆ ਤੁਹਾਨੂੰ ਟਰੈਕਟਰ ਵੀ।
ਟਰੈਕਟਰ ਵੀ ਤੁਹਾਨੂੰ ਦਿਖਾਉਣੇ ਹੈਗੇ ਤੇ ਸੌਦਾ ਚੱਲੀ ਜਾਂਦਾ, ਦੇਖਦੇ ਵੀ ਕਿੱਥੇ ਨਿਬੜੂਗਾ।
ਪੰਜਾਹ ਟਰੈਕਟਰ ਹੈ।
ਆਹ ਟਰੈਕਟਰ ਆ ਮਿੱਤਰੋ ਆਹ, ਤੇ ਲਵੋ ਕਰਕੇ ਵੀ ਦਿਖਾਉਣਾ ਤੁਹਾਨੂੰ। ਮਹਿੰਦਰਾ ਦੋ ਸੌ ਦੱਬ ਲਿਆ ਤਾ ਦੁਬਾਰੇ ਬੰਦਾ, ਦੇਖਦੇ ਕੀ ਗੱਲਬਾਤ ਹੈ।
ਨਾ ਹੋਰ ਲੈਣੀ ਯਾਰ, ਦੋ ਹਜ਼ਾਰ ਸੰਤਾਲੀ ਦਾ ਭਰ ਦੇ ਯਾਰ। ਕੋਈ ਬਿਨ ਪੁੱਛਣਾ ਪਾਈਆਂ ਲੈਣੀ ਨਾ। ਹੁਣ ਫਿਰ ਸੱਤਰ ਦਾ ਤੇਰਾ ਵੀ ਛੱਡ ਖੜਾ ਯਾਰ ਬਾਹਲੇ ਆ। ਹੁਣ ਫਿਰ ਉਹ ਸੱਤਰ ਦਾ ਲਾ ਮੈਂ
ਮੈਂ ਪਚੱਤਰ ਦਾ ਆਖੀ ਨਾ।
ਉਹ ਮੌਕਾ ਹੀ ਆ।
ਕਹਿੰਦਾ ਹਾਂ ਤੇਰੀ ਚੀਜ਼ ਆ। ਆ ਲੈ ਪੂਰੇ ਡੇਢ ਦਾ ਭਰ ਯਾਰ, ਜੇ ਬਾਈ ਨੇ ਨਹੀਂ ਭਰ ਡੇਢ ਦਾ ਪੂਰੇ
ਭਾਈ ਤਾਂ ਜਾ
ਬਾਈ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਭਰ ਓਏ। ਹੁਣ ਤੈਨੂੰ ਛੱਡੀ ਆ।
ਉਹ ਪੂਰੇ ਸਹੀ ਆ ਹੁਣ ਯਾਰ, ਸਹੀ ਆ ਸਾਹ ਹੁਣ ਤਾਂ ਉਹ ਭੱਜੀ ਆ।
ਕੀ ਹਾਲ ਆ ਬਾਈ?
ਡੇਢ ਲੱਖ ਰੁਪਈਆ ਕਹਿੰਦਾ ਸੀ ਮੈਂ, ਇਹ ਪੰਤਾਲੀ ਚਾਲੀ ਕਹਿੰਦੇ।
ਹੁਣ ਮੈਂ ਤੈਨੂੰ ਫੁੱਲ ਪੈਸੇ ਲਾ ਦੇ ਤੈਨੂੰ ਜਮਾ ਨਾ। ਮੇਰੀ ਨਾ ਗਰੀਬ ਮਾਰ ਕਰ ਦੇ ਤੂੰ ਮੇਰੇ ਘਰੇ ਟਾਲ ਕੇ ਪਵਾ ਦੇ।
ਹਜ਼ਾਰ ਹੋਰ ਲੈ ਲਾ ਯਾਰ ਹੋਰ ਫਿਰ ਕੀ ਆ ਹੁਣ ਯਾਰ, ਇੰਨਾ ਕਿੰਨਾ ਕਰਦਾ
ਆਪਾਂ ਇਹਨੂੰ ਸਹੀ ਦੱਸਿਆ ਵੀ ਇੰਨੇ
ਅਸੀਂ ਤਾਂ ਫਿਰ ਤੈਨੂੰ ਸਹੀ ਤੇ ਚਾਲੀ ਦੱਸਿਆ ਸੀਗਾ।
ਹਾਂ ਨਾ ਫਿਰ ਕੀ ਹੈ
ਉਹ ਸਹੀ ਦੱਸਿਆ ਨਹੀਂ ਹਲੇ।
ਫਿਰ ਤੀਹ ਤਾਂ ਨਹੀਂ ਦੱਸਿਆ ਸੀ।
ਜਾ ਹੋਰ ਫਿਰ ਇਹਦਾ ਚੱਲ ਲੈ ਲੈਣਗੇ ਗੱਲ। ਕਿਵੇਂ ਕਰੀਏ ਦੱਸੋ? ਆ
ਇਕਵੰਜਾ ਰਹਿ ਕਰਦੇ ਨੇ ਮਿੱਤਰੋ। ਟਰੈਕਟਰ ਦਿਖਾਦਾ ਤੁਹਾਨੂੰ ਉਹਨੇ ਮੈਂ। ਆਹਾ ਟਰੈਕਟਰ ਹੈ ਮਹਿੰਦਰਾ ਦੋ ਸੌ ਪੈਂਹਠ ਡੀ I tractor, Goodyear ਦੇ ਟਾਇਰ ਆ ਗਏ, ਡੈਕ ਵਗੈਰਾ ਲੱਗਿਆ ਤੇ ਹਰਿਆਣਾ ਨੰਬਰ ਆ ਗਿਆ। ਦੋ ਹਜ਼ਾਰ ਇੱਕ ਮਾਡਲ, ਇੱਕ ਪਚਾਸੀ ਰੇਟ ਤੇ ਇਕਵੰਜਾ ਇਹਦੇ ਲੱਗ ਗਿਆ। ਤੇ ਦੇਖਦੇ ਹਾਂ ਕਿੱਥੇ ਟੁੱਟੂ ਸੌਦਾ। ਸਾਫ ਸੁਥਰੀ ਕੰਡੀਸ਼ਨ ਹੈ। ਹਾਂਜੀ ਹਾਂਜੀ, ਤੇ ਬਾਈ ਰਾਏ ਕਰ ਰਹੇ ਨੇ।
ਐਚ ਆਰ ਨੰਬਰ ਹੈ ਇਹ, ਹਰਿਆਣਾ ਨੰਬਰ।
ਤੇ ਦੇਖਦੇ ਆ ਕੀ ਗੱਲਬਾਤ ਹੈ। ਪਾਉਣੇ ਜੀ, ਪਾਉਣਾ ਹੁਣੇ ਪਾ ਦਿੰਨੇ ਯਾਰ, ਦੇਖ ਲੈ ਸੌਦਾ ਮਾੜਾ ਜਿਹਾ। ਕੁਰਸੀ ਤੇ ਲਿਆਓ, ਕੁਰਸੀ ਤੇ।
ਹੋਰ ਫੇਰ ਕਿੰਨੇ ਦਾ ਚੱਲ ਮਾਨ ਕਰਦੇ ਪੂਰਾ।
ਇਹ ਸੱਤਰ ਤੋਂ ਟੱਪ ਕੇ ਹੋਊਗਾ।
ਆ ਲੈ ਦੋ ਘੱਟ ਸੱਠ ਦਾ।
ਨਹੀਂ ਨਹੀਂ
ਭਰ ਭਰ
ਦੋ ਘੱਟ ਸੱਠ।
ਪਰ ਭੈਣ ਖੁੱਲੇ ਹਾਂ ਨਾ ਕੀ ਤੇਰਾ ਨਾਂ ਦੱਸ ਯਾਰ।
ਬਾਈ ਵੀ ਨਹੀਂ ਬੋਲੇ ਹੁਣ ਤਾਂ।
ਹੁਣ ਤਾਂ
ਇਦੋਂ ਤਾਂ ਫਿਰ ਕਰਨਾ ਸੌਦਾ ਹੁੰਦਾ ਵੀ ਨਹੀਂ ਬਾਈ, ਜਮੀ ਫੁੱਦੂ ਕੰਮ ਹੈ ਤਾਂ।
ਦੇਖ ਲੈ ਹੁਣ ਫਿਰ ਥੋੜੇ ਰੁਪਏ ਨਾਂ ਕੀ ਆ ਤੇਰਾ ਨਾਂ ਕੀ ਆ? ਕੱਚੇ ਲੈ ਕੱਪੜੇ ਕਾਲਾ
ਗੋਰਾ ਲਿਖਦੇ ਭੈਣ ਜਾਂ ਕੁਛ ਨਹੀਂ ਹੁੰਦਾ ਹੁੰਦਾ ਯਾਰ, ਸਾਨੂੰ ਕਾਪੀ ਫੜਾ।
ਓਏ ਐ ਕਰ, ਸੱਤਰ ਦਾ ਕਹਿਣਾ, ਸੱਤਰ ਵੀ ਕਹਿੰਦਾ ਇਹ, ਸੱਤਰ ਕਹਿੰਦਾ ਯਾਰ ਨਾ ਇਹਦਾ ਰਹੇਗਾ, ਇਹਦਾ ਪੂਰੇ ਸੱਠ ਦਾ ਭਰ।
ਉਹ ਕਾਲਾ ਰੁਪਈਏ ਨਹੀਂ ਕੱਚੇ ਲਾਏ ਹੈਗੇ। ਇੱਕ ਲੱਖ ਦੇ ਸੱਠ ਹਜ਼ਾਰ ਦਾ ਸੌਦਾ ਬਸ।
ਪਰ ਹੁਣ ਤੇਰੀ ਮਰਜ਼ੀ ਆ, ਕਾਲੇ ਨੂੰ ਕਾਲਾ ਮੰਨ ਜਾ।
ਹੁਣ ਜੇ ਮੈਂ ਬਿਨਾਂ ਪੁੱਛੇ
ਇਹ ਆਪਣੇ
ਬਾਈ ਵੀ ਯਾਰ ਖੁਸ਼ ਦਿਲ ਦੇ ਨੇ, ਬੋਲੇ ਨਹੀਂ ਜਮਾ ਹੈ। ਖੁਸ਼ ਹੋ ਕੇ ਸੌਦਾ ਦੇ ਦੇ।
ਪੰਜ ਸੱਠ ਦਾ ਓਏ।
ਬਾਬਾ ਰਹਿਣ ਦੇ ਬਾਈ, ਫਿਰ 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 ਤਾਂ ਕੋਈ
ਆ ਜਾ ਫਿਰ ਲੈ ਬਾਈ। ਰੁਪਈਏ ਨਹੀਂ ਕੱਚੇ ਲਾਏ ਹੈਗੇ।
ਸੱਠ ਲੱਗ ਗਿਆ ਮਿੱਤਰੋ। ਤੇ ਬਾਈ ਕਹਿੰਦਾ ਦੇਣਾਗਾ ਟਰੈਕਟਰ ਸੱਤਰ ਟੱਪ ਕੇ।
ਮੈਂ ਦੱਸਿਆ
ਉਹ ਖੜ ਜਾ, ਪੁੱਛ
ਹੋਰ ਪਾ ਦਈਏ ਹਜ਼ਾਰ ਖੰਡ। ਹਾਂ ਲੈ ਵੀ ਦੁਬਾਰੇ ਫੇਰ ਰਹੇ ਚੱਲ ਪੀ। ਟਰੈਕਟਰ ਵੀ ਚੰਗਾ, ਗੱਲਾਂ ਸਾਰੀਆਂ ਹੀ ਨੇਗੀਆਂ। ਟਰੈਕਟਰ ਵੀ ਬਹੁਤ ਸੋਹਣਾ ਟਰੈਕਟਰ ਹੈਗਾ। ਬਾਕੀ ਬਈ ਨਾਲ ਸਾਰਾ ਸਮਾਨ ਆ ਹਨਾ। ਅੱਛਾ ਜੀ। ਹੂੰ
ਉਹ ਦੇਖੋ ਇਹ ਕੀ ਕਹਿੰਦਾ ਹੁਣ ਤਾਂ ਬਹੱਤਰ ਹਜ਼ਾਰ ਦਾ ਕਹਿੰਦਾ ਬਾਈ। ਹਾਂ, ਬਹੱਤਰ ਹਜ਼ਾਰ ਦਾ ਕਹਿੰਦਾ ਹੁਣ ਤਾਂ ਰੇੜੀ ਲੱਗਿਆ ਪਿਆ, ਫਰਕ ਵਾਲਾ ਪਿਆ। ਹਾਂ, ਪੂਰਾ ਕਰੇ ਸਾਈ ਦਾ ਦੇ ਮੈਨੂੰ ਮੜੀ।
ਲੈ ਬਾਈ ਕਹਿੰਦਾ ਵੀ ਬਾਹਠ ਦਿੰਨੇ ਆਗੇ। ਮੰਨ ਜਾ, ਟਾਈਮ ਹੁੰਦਾ ਹੈਗਾ ਕਿਸੇ ਚੀਜ਼ ਦਾ, ਟਾਈਮ ਹੁੰਦਾ ਟਾਈਮ।
ਆਇਆ ਮੈਂ ਖੜਦਾ।
ਆ ਜਾਓ ਮੜਾ ਲਵੇ। ਲੈ ਵੀ ਸੱਠ ਤੋਂ ਬਾਹਠ ਤੇ ਗੱਲ ਬਾਕੀ।
ਓਏ ਆ ਜਾ ਰੇ।
ਬਾਈ ਸੱਤਰ ਦੀ ਜਾ ਕਰਦਾ ਹੈ।
ਸੱਤਰ ਕਹਿੰਦੇ
ਹੈਂ
ਸੱਠ ਹਜ਼ਾਰ ਲਾਤਾ ਯਾਰ, ਬਾਹਠ ਲਾਤਾ ਉਹ ਦੇ ਉਹ ਸੌਦਾ ਯਾਰ।
ਬਾਹਠ ਲਾਤਾ, ਹੋਰ ਬਾਹਠ ਹਜ਼ਾਰ ਲਾਤਾ।
ਬਾੜ ਕਹਤਾ ਆ ਲੈ, ਇਹਨਾਂ ਨੇ ਕਹਿੰਦਾ ਵਿਚਾਰਿਆਂ ਨੇ।
ਦੇ ਦੇ ਖੁਸ਼ ਹੋ ਗਏ ਯਾਰ, ਹੁਣ ਤਾਂ ਆਪਾਂ ਤਰਾਸੀ ਦਾ
ਜਾ ਤਰੇੜ ਦਾ ਤਰੇੜ ਦਾ ਭਰ ਦੇ। ਆ ਲੈ ਯਾਰ, ਤੇ ਮੈਂ ਤੇਰੀ ਮਰਜ਼ੀ ਸਾਈ ਬੋੜੀ ਪੈਂਹਠ ਦਾ ਭਰ।
ਪਰ ਪਰ
ਚੱਲ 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 ਭਰ।
ਉਹ ਚੱਲ ਲਿਖ ਯਾਰ, ਚੱਲ ਚੱਲ ਲਿਖ ਯਾਰ, ਐਸਾ ਲੈ ਕਰ।
ਹੁਣ ਤਾਂ ਬਾਈ ਵੀ ਨਹੀਂ ਬੋਲੇ।
ਲਿਖ ਯਾਰ ਹੁਣ, ਲਿਖ ਯਾਰ।
ਪਾ ਦੇ ਪਾ ਦੇ
ਉਹ ਫਿਰ ਹੋਰ ਕੀ ਹੈ ਯਾਰ, ਹਿੰਟ ਕਿਉਂ ਕਰਦਾ ਹੈ?
ਦੇਖ ਲੈ ਯਾਰ।
ਉਹ ਲਕੀਰ ਨਾ ਕੱਢ, ਲਕੀਰ ਕੱਢਣ ਦਾ ਸੌਦਾ ਨਹੀਂ ਹੁੰਦਾ।
ਸਹੀ ਦੱਸਤਾ ਮੈਂ ਉਹ ਤਾਂ ਕਰਕੇ।
ਫਿਰ ਹੁਣ ਤੂੰ ਵਿਚਲੀ ਗੱਲ ਦੱਸ ਦੇ।
ਉਹ ਸਹੀ ਯਾਰ ਵੀ ਜਮਾ ਦਿਲ ਦੀ ਗੱਲ ਦੱਸ, ਦਿਲ ਦੀ ਦੱਸ ਦੇ, ਜਮਾ ਦਿਲ
ਨਹੀਂ, ਦਿਲ ਦੀ ਗੱਲ ਦੱਸ ਦੇ।
ਦਿੰਦਾ ਨਹੀਂ, ਦਿੰਦਾ ਨਹੀਂ ਦਾ।
ਦੀ ਦੱਸ ਦੇ।
ਹੁਣ ਬੰਦੇ
ਕਿੰਨੀ ਕਿੰਨੀ?
ਸੱਤਰ ਕਹਿੰਦਾ ਇਹਦਾ ਦਿੰਦਾ ਨਹੀਂ ਬਾਈ, ਨਾ ਰਹਿਣ ਦੇ।
ਬਾਏ ਤਾਂ ਜਾ ਫਿਰ, ਬੈਠ ਬੈਠ ਮਾੜਾ ਜਿਹਾ।
ਇੱਕ ਲੱਖ ਛਿਆਹਠ ਹਜ਼ਾਰ ਦਾ ਭਰਤਾ ਯਾਰ, ਜਾ ਛਿਆਹਠ ਦਾ ਭਰਤਾ ਲੈ।
ਛਿਆਹਠ ਦਾ ਭਰ ਟਰੈਕਟਰ।
ਨਹੀਂ ਹੁੰਦਾ ਬਾਈ,
ਇੱਕ ਲੱਖ
ਭਰ ਜਾ ਸਤਾਰ ਦਾ।
ਨਹੀਂ ਹੁੰਦਾ।
ਹੁਣ ਭੈਣ ਦੀ
ਓਏ ਹੋਰ ਕੀ ਹੈ, ਸੱਤਰ ਆਖੀ ਜਾਂਦਾ ਬਾਈ।
ਜੱਸੇ ਨਾਲ ਲਿਖ ਦੂਗਾ।
ਉਹ ਘਰੇ ਰਾਇ ਕਰ ਲੈ।
ਪਰ ਪਰ ਯਾਰ, ਜੇ ਭਰ ਜਾ ਭਰ ਦੇ ਬਾਈ, ਨਹੀਂ ਬਸ ਬੰਦ ਕਰ ਦੇ।
ਦੇਣਾ ਪੂਰੇ ਅਠਾਹਠ ਹਜ਼ਾਰ ਦਾ ਸੌਦਾ ਹੋ ਗਿਆ, ਇੱਕ ਲੱਖ ਅਠਾਹਠ ਹਜ਼ਾਰ ਦਾ ਹੋ ਗਿਆ।
ਉਹ ਠਾਠ ਦਾ ਸੱਜਰੇ ਸੱਤਰ ਦਾ ਤੂੰ ਆਖੀ ਜਾਂਦਾ ਯਾਰ।
ਹੋਰ ਕੀ ਹੈ,
ਖੜ ਜਾ ਬਾਈ, ਖੜ ਜਾ ਬਾਈ, ਖੜ ਜਾ, ਖੜ ਜਾ ਇੱਕ ਮਿੰਟ। ਖੁਸ਼ ਆ ਬਾਈ?
ਖੁਸ਼ ਹੈ?
ਖੁਸ਼ ਨਹੀਂ ਫਿਰ ਫੜਾ ਸੌਦਾ ਨੋਟ ਬਸ ਗੱਲ ਮੁੱਕ।
ਉਹ ਹੋ ਗਿਆ ਯਾਰ, ਹੋ ਗਿਆ, ਬਿਆਨਾਂ ਦੇ, ਓਏ ਬਿਆਨਾਂ ਦੇ ਤੂੰ।
ਨਾ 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 ਨਾ, ਪੰਜੀ ਉਹ ਮਾ ਬਾ ਉਹ ਤੇਰੇ। ਨਾ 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 ਨਾ, ਰਹਿਣ ਦੇ, ਰਹਿਣ ਦੇ।
ਭਰਦੇ ਯਾਰ, ਭਰਦੇ, ਠਾਠ ਦਾ ਭਰਦੇ, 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 ਉਹ ਖੜ ਜਾ, ਭਰਦੇ, ਉਹ ਮੰਨਿਆ ਕਰ ਯਾਰ।
ਫੜਾ ਫੜਾ ਸੌ ਰੁਪਇਆ ਮੈਨੂੰ ਥੋੜਾ ਕੁੱਟੂਗਾ ਤੇਰਾ।
ਨਹੀਂ ਹੁੰਦਾ, ਨਹੀਂ ਸੱਤਰ ਹੋਊਗਾ।
ਪਾ ਬਿੰਦਰਾ ਯਾਰ। ਹਾਂ, ਸੱਤਰ ਐਵੇਂ ਯਾਰ।
ਉਹ ਫਿਰ ਸੱਤਰ ਆਖੀ ਜਾਂਦਾ ਫਿਰ ਹੋਰ ਕੀ ਹੈ,
ਨਹੀਂ ਯਾਰ,
ਆ ਲੈ ਯਾਰ, ਤੂੰ ਵੀ ਮਾਚ ਕੰਮ ਜੇ ਗੱਲ ਸੁਣ, ਹੁਣ ਮੋੜੇ ਇੱਕ ਗੱਲ ਸੁਣ ਲੈ ਗੱਲ।
ਹਜ਼ਾਰ ਹੀ ਛੱਡ ਦੇ, ਹਜ਼ਾਰ ਹੀ ਛੱਡ ਦੇ।
ਨਹੀਂ ਮੈਂ
ਹੁਣ ਮਾਂ ਦਾ ਭੈਣ ਦੀ ਅਰੇ ਭਰ ਨਾ ਭਰ ਕਾਲਾ ਕਾਲਾ ਯਾਰ, ਓਏ ਲਾਉਂਦੇ ਨਹੀਂ ਬਾਈ, ਬਸ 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 ਪੈਸਾ ਲਾਉਂਦੇ ਨਹੀਂ ਹੁਣ ਨਹੀਂ ਲਾਉਂਦੇ ਬਾਬਾ ਸਭ
ਉਹੀ ਗੱਲ ਯਾਰ, ਇੱਕ ਲੱਖ ਇੱਕ ਲੱਖ ਉਣੱਤਰ ਹਜ਼ਾਰ ਦਾ ਹੋ ਗਿਆ। ਲਿਖੀ ਹੈ,
ਬਸ ਬਾਈ ਹੋ ਗਿਆ ਫਿਰ ਸੌ ਨਾ ਹਜ਼ਾਰ ਨਾ।
ਉਹ ਹੋ ਗਿਆ ਉਣੱਤਰ ਦਾ, ਹੁਣ ਹੋਰ ਕੀ ਹੈ।
ਲੈ ਇਹਨੂੰ ਆੜੀ ਲੈਣ ਦੇ ਯਾਰ।
ਇੱਕ ਮਿੰਟ ਕੋਈ ਨਹੀਂ ਖੜਤਾ ਜਾ ਫਿਰ ਉੱਠਾ ਅੜੀ ਨਾ ਕਰ।
ਬਸ ਬਸ, ਮੇਰੀ ਗੱਲ ਸੁਣ, ਚਾਲੀ ਤੋਂ ਖੜਿਆ ਸੀ, ਚਾਲੀ ਤੋਂ ਖੜਿਆ ਸੀ।
ਅੜੀ ਕਾਹਨੂੰ ਕਰਦੇ ਹੁਣ? ਉਹ ਪੁੱਛ ਲਈ ਹਟ ਜਾ।
ਨਾ ਬਸ ਰਹਿਣ ਦੇ, ਉਹ ਲੈਣੀ ਨਹੀਂ ਯਾਰ, ਗੱਲ ਮੁੱਕ ਗਈ। ਲੈਣੀ ਨਹੀਂ ਮੈਂ ਤੇ ਇਹ ਪੰਜਾਹ ਦਾ ਦੇ ਆਪਾਂ ਕਹਿੰਦੇ
ਇਹ ਵੀ ਇੱਕ ਘੱਟ ਸੱਤਰ ਲਾ ਗਿਆ। ਨਹੀਂ, ਫਸ ਗਿਆ ਪੂਰਾ ਕੰਮ ਮਿੱਤਰੋ।
ਓਏ ਆ ਜਾ, ਲਿਆ ਯਾਰ, ਹੋ ਗਿਆ।
ਤੇ ਬਾਈ ਵੀ ਕਹਿੰਦੇ ਟੱਪਣ ਲੱਗ ਗਏ, ਕਹਿੰਦੇ ਬਸ ਇਹ ਤੋਂ ਬਾਅਦ ਨਹੀਂ ਲੈਂਦੇ। ਉਹ ਬਾਉਣੀ ਦਾ ਟਾਈਮ ਦੀ ਯਾਰ ਕੀ ਫਰਕ ਪੈਂਦਾ। ਲੈ ਵੀ ਮਿੱਤਰੋ, ਗੱਲ ਇੱਕ ਘੱਟ ਸੱਤਰ ਹੈ।